Welcome to Khanna News Live. ਆਪਣੇ ਪਰਿਵਾਰ ਨੂੰ ਗਰੀਬੀ ਵਿੱਚੋਂ ਕੱਢਣ ਲਈ ਸੁਪਨਾ ਸਜਾਉਣ ਵਾਲੇ ਚਮਕੀਲਾ ਸਿੰਘ ਨੇ 80,000 ਰੁਪਏ ਵਿਆਜ ਤੇ ਲੈ ਕੇ ਸਮਰਾਲਾ ਦੇ ਇੱਕ Agent ਨੂੰ ਵਿਦੇਸ਼ ਵਿੱਚ 6 ਮਹੀਨੇ ਦੇ Work Permit ਲਈ ਪੈਸੇ ਦਿੱਤੇ। ਹੋਰ ਪੈਸੇ ਦੀ ਡਿਮਾਂਡ ਤੇ ਉਸ ਦਾ ਮੋਟਰਸਾਈਕਲ ਵੀ ਰੱਖਿਆ ਗਿਆ। ਪੀੜਤ ਚਮਕੀਲਾ ਸਿੰਘ ਅਤੇ ਉਸ ਦੀ ਪਤਨੀ ਮਨਪ੍ਰੀਤ ਕੌਰ ਨੇ ਦੱਸਿਆ ਕਿ ਕਥਿਤ Agent ਦਿਲਪ੍ਰੀਤ ਸਿੰਘ ਉਰਫ ਦੀਪ ਵਾਸੀ ਸਮਰਾਲਾ ਉਹਨਾਂ ਦੇ ਪਿੰਡ ਵਿਆਹਿਆ ਹੋਇਆ ਹੈ, ਜਿਸ ਕਾਰਨ ਉਸ ਦੇ ਨਾਲ ਉਹਨਾਂ ਦੀ ਜਾਣ ਪਹਿਚਾਣ ਹੋ ਗਈ। ਦਿਲਪ੍ਰੀਤ ਸਿੰਘ ਉਰਫ ਦੀਪ ਨੇ ਚਮਕੀਲਾ ਸਿੰਘ ਨੂੰ ਦੁਬਈ ਦਾ ਵਰਕ 2 ਸਾਲ ਦਾ ਵੀਜ਼ਾ ਦਿਲਵਾਉਣ ਦਾ ਲਿਖਤੀ ਇਕਰਾਰਨਾਮਾ ਵੀ ਕੀਤਾ, ਪਰੰਤੂ ਉਸਨੇ 2 ਮਹੀਨੇ ਦੇ ਟੂਰਿਸਟ ਵੀਜ਼ੇ ਤੇ ਭੇਜ ਦਿੱਤਾ। ਜਦੋਂ ਚਮਕੀਲਾ ਸਿੰਘ ਦੁਬਈ ਪਹੁੰਚਿਆ ਤਾਂ ਉਸ ਨਾਲ ਤਸ਼ੱਦਦ ਸ਼ੁਰੂ ਹੋ ਗਏ। ਅਨਪੜ੍ਹ ਹੋਣ ਕਾਰਨ ਚਮਕੀਲਾ ਸਿੰਘ ਨੂੰ ਦੁਬਈ ਜਾ ਕੇ ਪਤਾ ਲੱਗਾ ਕਿ ਉਸ ਦਾ ਵੀਜ਼ਾ Tourist visa 2 ਮਹੀਨੇ ਦਾ ਹੈ। ਜਦੋਂ ਉਸਨੇ ਦਿਲਪ੍ਰੀਤ ਸਿੰਘ ਨਾਲ ਗੱਲਬਾਤ ਕੀਤੀ ਤਾਂ ਦਿਲਪ੍ਰੀਤ ਸਿੰਘ ਦੇ ਵਿਦੇਸ਼ ਰਹਿੰਦੇ ਭਰਾ ਨੇ ਉਸ ਦੀ ਕੁੱਟਮਾਰ ਕਰਕੇ ਤਸੀਹੇ ਦਿੱਤੇ ਅਤੇ ਉਸ ਨੂੰ 15 ਦਿਨ ਬਾਥਰੂਮ ਵਿੱਚ ਬੰਦ ਕਰਕੇ ਰੱਖਿਆ। ਉਸ ਤੋਂ ਬਾਅਦ ਉਸ ਨੂੰ ਘਰ ਭੇਜਣ ਦੇ ਵੀ ਪੈਸਿਆਂ ਦੀ ਮੰਗ ਕੀਤੀ ਗਈ। ਉਸ ਥਾਂ ਤੋਂ ਕਿਸੇ ਦੀ ਮਦਦ ਨਾਲ ਬਚ ਕੇ ਉਹ ਲੇਬਰ ਕੋਰਟ ਵਿੱਚ ਪਹੁੰਚਿਆ, ਜਿੱਥੇ ਲੇਬਰ ਕੋਰਟ ਵੱਲੋਂ ਉਸ ਨੂੰ ਆਊਟ ਪਾਸ ਤੇ ਭਾਰਤ ਭੇਜਿਆ ਗਿਆ। ਘਰ ਆਉਣ ਤੋਂ ਬਾਅਦ ਚਮਕੀਲੇ ਨੇ ਦਿਲਪ੍ਰੀਤ ਸਿੰਘ ਵੱਲੋਂ ਉਸ ਦੇ ਨਾਲ ਕੀਤੀ ਗਈ ਪੈਸਿਆਂ ਦੀ ਠੱਗੀ ਅਤੇ ਮੋਟਰਸਾਈਕਲ ਵਾਪਸੀ ਦੀ ਮੰਗ ਕੀਤੀ, ਪਰੰਤੂ ਦਿਲਪ੍ਰੀਤ ਸਿੰਘ ਨੇ ਉਸ ਨੂੰ ਪੈਸੇ ਵਾਪਸ ਕਰਨੇ ਤਾਂ ਦੂਰ ਸਗੋਂ ਵਿਦੇਸ਼ੋਂ ਜਾਨੋਂ ਮਾਰਨ ਦੀਆਂ ਧਮਕੀਆਂ ਆਉਣੀਆਂ ਸ਼ੁਰੂ ਕਰ ਦਿੱਤੀਆਂ। ਸਹਿਮੇ ਹੋਏ ਚਮਕੀਲਾ ਸਿੰਘ ਅਤੇ ਉਸ ਦੀ ਪਤਨੀ ਨੇ ਦਿਲਪ੍ਰੀਤ ਸਿੰਘ ਖਿਲਾਫ ਦਰਖਾਸਤ ਐਸਐਸਪੀ ਅਮਨੀਤ ਕੌਂਡਲ ਨੂੰ ਲਿਖਤੀ ਤੌਰ ਤੇ ਦਿੱਤੀ, ਜਿਸ ਤੋਂ ਬਾਅਦ ਕਾਰਵਾਈ ਕਰਦੇ ਹੋਏ SAMRALA POLICE ਦਿਲਪ੍ਰੀਤ ਸਿੰਘ ਤੇ ਧੋਖਾਧੜੀ ਅਤੇ ਇਮੀਗ੍ਰੇਸ਼ਨ ਐਕਟ ਅਤੇ ਹੋਰ ਧਾਰਾਵਾਂ ਤਹਿਤ ਮਾਮਲਾ ਦਰਜ ਕੀਤਾ ਗਿਆ।
ਮੇਰਾ ਨਾਮ ਜੀ ਚਮਕੀਲਾ ਸਿੰਘ ਆ, ਮੈਂ ਪਿੰਡ ਸਲੌਦੀ ਦਾ ਰਹਿਣ ਵਾਲਾ ਹਾਂ ਜੀ। ਮੈਂ 17 ਮਾਰਚ 2023 ਨੂੰ ਦੁਬਈ ਗਿਆ ਸੀ ਜੀ, ਜੋ ਕਿ ਦਿਲਪ੍ਰੀਤ ਸਿੰਘ ਸਮਰਾਲੇ ਤੋਂ ਜੀ, ਉਹਨਾਂ ਨੇ ਭੇਜਿਆ ਸੀ। ਮੇਰੇ ਨਾਲ ਜੀ 2 ਸਾਲ ਦੇ ਵੀਜ਼ੇ ਦੀ ਗੱਲ ਕਰਕੇ ਮੈਨੂੰ Tourist visa ਦੇ ਦਿੱਤਾ ਜੀ। ਉੱਥੇ ਜੀ ਮੇਰੇ ਨਾਲ ਨਜਾਇਜ਼ ਕੁੱਟਮਾਰ ਕੀਤੀ ਜੀ। ਕੁੱਟਮਾਰ ਕਰਕੇ ਜੀ ਮੈਂ 15 ਦਿਨ ਜੀ ਮੈਨੂੰ ਬਾਥਰੂਮ 'ਚ ਬੰਦ ਕੀਤਾ ਜੀ ਉਹਨਾਂ ਨੇ। ਫਿਰ ਜੀ ਮੇਰੇ ਘਰੋਂ ਪੈਸਿਆਂ ਦੀ ਡਿਮਾਂਡ ਕਰਦੇ ਸੀ ਉਹ। ਉਹਦੇ ਬਾਅਦ 'ਚੋਂ ਜੀ ਮੈਨੂੰ ਪੰਜਾਬ ਹੈਲਪ ਕੇਅਰ ਨੇ ਕਢਵਾਇਆ ਜੀ ਉੱਥੋਂ।
ਕੀ ਤਸ਼ੱਦਦ ਹੋਏ ਨੇ ਤੁਹਾਡੇ ਨੇ?
ਤਸ਼ੱਦਦ ਕੀ ਕੀਤਾ ਗਿਆ ਤੁਹਾਡੇ ਤੇ?
ਨਸੱਤਰ ਜੀ ਮੇਰੀ ਬਾਂਹ ਜੀ ਪੈਪਾਂ ਪਈਆਂ ਸੀ ਜੀ, ਉਹਨਾਂ ਨੇ ਆਹ ਕੁੱਟਮਾਰ ਕੀਤੀ ਜੀ। ਅਤੇ ਦਿਲਪ੍ਰੀਤ ਦੇ ਭਰਾ ਜੀ ਜੋ ਕਿ ਕਾਲਾ ਜੀ, ਉਹਨੇ ਜੀ ਅਤੇ ਉਹ ਨਜਾਇਜ਼ ਕੁੱਟਮਾਰ ਕਰਦੇ ਪਏ, ਪੈਸਿਆਂ ਦੀ ਡਿਮਾਂਡ ਕਰਦੇ ਹੁੰਦੇ ਸੀ ਮੇਰੇ ਤੋਂ ਜੀ ਘਰੋਂ।
ਹੁਣ ਤੱਕ ਜਿਹੜਾ ਤੁਹਾਡਾ ਕਿੰਨਾ ਖਰਚਾ ਹੋ ਚੁੱਕਿਆ ਵਾ ਇਸ ਤੇ?
ਹੁਣ ਤੱਕ ਜੀ ਮੈਨੂੰ ਨਾ 6 ਮਹੀਨੇ ਤਨਖਾਹ ਮਿਲੀ ਆ, ਨਾ ਜੀ ਉਹ ਮੇਰਾ ਜਿਹੜਾ 80,000 ਰੁਪਇਆ ਉਹ ਆ ਜੀ, ਇੱਕ ਮੇਰਾ ਮੋਟਰਸਾਈਕਲ ਆ ਜੀ, 29,000 ਰੁਪਇਆ ਜੀ ਮੈਂ ਉਹਨੂੰ ਗੂਗਲ ਪੇ ਕੀਤਾ ਹੋਇਆ ਜੀ।
ਨਹੀਂ, ਮੋਟਰਸਾਈਕਲ ਤੁਹਾਡਾ ਕਦੋਂ ਲਿਆ ਸੀ ਉਹਨਾਂ ਨੇ?
ਮੋਟਰਸਾਈਕਲ ਜੀ ਮੈਂ ਜਾਣ ਤੋਂ ਪਹਿਲਾਂ ਖੜ੍ਹਾ ਕੇ ਗਿਆ ਸੀ ਉਹਦੇ ਕੋਲ ਜੀ, ਟਿਕਟ ਨੂੰ ਪੈਸੇ ਘੱਟਦੇ ਸੀ ਮੇਰੇ ਕੋਲ। ਉਹ ਕਹਿੰਦਾ ਵੀ ਟਿਕਟ ਨੂੰ ਪੈਸੇ ਘੱਟਦੇ ਨੇ ਵੀ ਦੇ।
ਇਹ ਤੋਂ ਬਾਅਦ ਤੁਸੀਂ ਆਲਾ ਅਧਿਕਾਰੀਆਂ ਨੂੰ ਮਿਲੇ ਹੋ, ਪੁਲਿਸ ਅਧਿਕਾਰੀਆਂ ਨੂੰ?
ਪੁਲਿਸ ਅਧਿਕਾਰੀਆਂ ਨੇ ਮੈਂ ਜੀ ਕਾਰਵਾਈ ਰਿਪੋਰਟ ਕੀਤੀ ਸੀ ਜੀ ਉਹਨਾਂ ਖਿਲਾਫ ਜੀ, ਹੁਣ ਤੱਕ ਜੀ।
ਤੇ ਕੀ ਕਾਰਵਾਈ ਹੋਈ ਹੈ ਹੁਣ?
ਹੁਣ ਤੱਕ ਜੀ ਉਹ ਬਸ ਬੁਲਾਈ ਗਈ, ਸੁਣਾਈ ਹੋਈ ਨਹੀਂ ਕੋਈ ਜੀ।
ਤੇ ਇਹਦਾ ਕੇਸ ਦਰਜ ਹੋ ਚੁੱਕਿਆ ਹੈ ਨਾ, ਗ੍ਰਿਫਤਾਰੀ ਪਈ ਹੈ ਇਹਦੀ?
ਨਹੀਂ, ਹਾਲੇ ਸਾਨੂੰ ਨਹੀਂ ਪਤਾ ਜੀ ਗ੍ਰਿਫਤਾਰੀ ਬਾਰੇ।
ਅੱਛਾ ਜੀ।
ਜੀ।
ਕੋਈ ਫੋਨ ਵਗੈਰਾ ਤੇ ਧਮਕੀਆਂ ਵੀ ਆਈਆਂ ਤੁਹਾਨੂੰ?
ਹਾਂਜੀ, ਇਹਨਾਂ ਦਾ ਕੋਈ ਚਾਚਾ ਪਤਾ ਨਹੀਂ ਕੌਣ ਆ ਜੀ, ਉਹ ਮੈਨੂੰ ਕੈਨੇਡਾ ਤੋਂ ਫੋਨ ਕਰਕੇ ਕਹਿ ਰਿਹਾ ਵੀ ਹੁਣ ਤੋਂ ਬਚ ਜਾ, ਵੀ ਆਪਣੀ ਵੀ ਜਿਹੜੀ ਰਿਪੋਰਟ ਦਿੱਤੀ ਆ ਵੀ ਵਾਪਸ ਲੈ ਲੈ, ਨਹੀਂ ਤੈਨੂੰ ਜਾਨੋਂ ਮਾਰ ਦਾਂਗੇ।
ਉਹਦੀ ਵੀ ਰਿਕਾਰਡਿੰਗ ਵਗੈਰਾ ਹੈਗੀ ਹੈ ਤੁਹਾਡੇ ਕੋਲ?
ਹਾਂਜੀ, ਰਿਕਾਰਡਿੰਗ ਹੈਗੀ ਹੈ ਜੀ ਮੇਰੇ ਕੋਲ।
ਤੇ ਕਿਸੇ ਪੁਲਿਸ ਅਧਿਕਾਰੀ ਦਾ ਵੀ ਨਾਂ ਲੈ ਰਿਹਾ ਉਹ?
ਕਿਸੇ ਅਫਸਰ ਦਾ ਨਾਂ ਲੈ ਰਿਹਾ ਜੀ ਕਿਸੇ ਦਾ ਉਹ। ਹਾਂਜੀ।
ਹੁਣ ਕੀ ਮੰਗ ਕਰਦੇ ਹੋ?
ਮੰਗ ਇਹ ਚਾਹੁੰਦੇ ਵੀ ਸਾਨੂੰ ਵੀ ਇਨਸਾਫ ਦਵਾਇਆ ਵੀ ਜਲਦੀ ਜਲਦੀ ਇਹਦੇ ਗ੍ਰਿਫਤਾਰ ਹੋਵੇ ਜੀ, ਕੋਈ ਕਾਨੂੰਨੀ ਕਾਰਵਾਈ ਬਣਦੀ ਹੈ ਉਹ ਕੀਤੀ ਜਾਵੇ ਜੀ।
ਜਿਹੜਾ ਤੁਸੀਂ ਬਾਹਰ ਗਏ ਸੀ, ਕਿੰਨਾ ਕੁ ਲੋਨ ਲਿੱਤਾ ਹੋਣਾ ਤੁਸੀਂ? ਕਿਉਂਕਿ ਹਾਲਾਤ ਤੁਹਾਡੇ ਜਿਹੜੇ ਘਰ ਦੇ ਨੇ ਉਹ ਠੀਕ ਨਹੀਂ ਲੱਗਦੇ ਹੈਗੇ। ਕਿੰਨਾ ਕੁ ਲੋਨ ਲਿੱਤਾ ਸੀ ਤੇ ਉੱਥੋਂ ਆਉਣ ਲਈ ਕਿੰਨੀ ਕੁ ਤੁਹਾਨੂੰ ਜਦੋਜਹਿਦ ਕਰਨੀ ਪਈ ਹੈ?
ਐਂ ਜੀ, ਮੈਂ 5% 'ਤੇ ਵਿਆਜ 'ਤੇ ਪੈਸੇ ਫੜੇ ਹੋਏ ਸੀ ਜੀ, ਉਹਦਾ ਹੁਣ ਵੀ ਵਿਆਜ ਦੇ ਰਿਹਾ ਜੀ, ਕੁਝ ਲੋਨ ਚੱਕ ਕੇ ਦਿੱਤੇ ਹੋਏ ਨੇ ਜੀ। ਹਾਂਜੀ।
ਤੇ ਉੱਧਰੋਂ ਵਾਪਸ ਕਿਵੇਂ ਆਏ ਫਿਰ?
ਵਾਪਸੀ ਜੀ ਮੈਂ ਪੰਜਾਬ ਹੈਲਪ ਕੇਅਰ ਦੀ ਮੈਂ ਆਇਆ ਜੀ, ਉਹਨਾਂ ਨੇ ਕਢਵਾਏ ਵੀਰ ਉਹਨਾਂ ਨੇ ਜੀ।
ਮੇਰਾ ਨਾਮ ਮਨਪ੍ਰੀਤ ਕੌਰ ਹੈ ਜੀ ਅਤੇ ਅਸੀਂ ਸਲੌਦੀ ਦੇ ਰਹਿੰਦੇ ਹਾਂ ਜੀ। ਮੇਰੇ ਘਰ ਵਾਲੇ ਦਾ ਨਾਮ ਜੀ ਚਮਕੀਲਾ ਸਿੰਘ ਆ ਅਤੇ ਅਸੀਂ 17 ਮਾਰਚ ਨੂੰ ਇਹਨਾਂ ਨੂੰ ਦੁਬਈ ਭੇਜਿਆ ਸੀਗਾ। ਉਹਨਾਂ ਨੂੰ ਅਸੀਂ 80,000 ਰੁਪਏ ਦਿੱਤਾ ਸੀ ਜੀ।
ਕਿਹਨਾਂ ਨੂੰ?
ਦਿਲਪ੍ਰੀਤ ਸਿੰਘ ਨੂੰ ਜੀ। ਉਹ ਕਹਿੰਦੇ ਸੀ Work Permit ਲਾ ਕੇ ਦੇਵਾਂਗੇ ਤੁਹਾਨੂੰ, ਅਤੇ ਉਹਨਾਂ ਨੇ ਸਾਨੂੰ ਜਸਟ Tourist visa 'ਤੇ ਹੀ ਭੇਜਿਆ ਵਾ। ਅਤੇ ਉਹਨਾਂ ਨੇ ਸਾਡੇ ਤੋਂ ਪੈਸਿਆਂ ਦੀ ਮੰਗ ਵੀ ਕੀਤੀ ਅਤੇ ਸਾਨੂੰ ਬਹੁਤ ਫੋਨ ਵੀ ਕੀਤੇ, ਤੰਗ ਪਰੇਸ਼ਾਨ ਵੀ ਕੀਤੇ। ਅਸੀਂ ਬਹੁਤ ਜ਼ਿਆਦਾ ਲੋਨ ਵੀ ਲਏ ਹੋਏ ਨੇਗੇ ਅਤੇ ਉਹਨਾਂ ਦੀ ਅਸੀਂ ਕਿਸ਼ਤਾਂ ਵੀ ਭਰਦੇ ਹੈਗੇ। ਅਤੇ ਅਸੀਂ ਘਰ ਦੇ ਸਾਡੇ ਕਿ ਇੰਨੇ ਮਾੜੇ ਹਾਲਾਤ ਨੇ ਕਿ ਵੀ ਕਈ ਵਾਰ ਸਾਡੇ ਕੋਲ ਰੋਟੀ ਪਾਣੀ ਨੂੰ ਵੀ ਨਹੀਂ ਪੈਸਾ ਹੁੰਦਾ। ਬਹੁਤ ਜ਼ਿਆਦਾ ਕਿ ਮੈਂ
ਕਿੰਨਾ ਕੁ ਲੋਨ ਆ ਜਿਹੜਾ ਕਿਵੇਂ ਲਿੱਤਾ ਵਾ? ਗਹਿਣੇ ਗੁਣੇ ਵੀ ਕੁਛ ਹੋਣੇ ਨੇ ਜਿਹੜੇ ਵੇਚੇ ਹੋਣਗੇ?
ਹਾਂਜੀ, ਮਤਲਬ ਵੇਚੇ ਨੇ ਹਾਂਜੀ, ਮੈਂ ਆਪਣੇ ਟੋਪਸ ਨੇ ਜੀ, ਮੇਰੀ ਮੁੰਦੀ ਹੈ ਜੀ, ਘਰਦਿਆਂ ਦੇ ਮੁੰਦੀ ਹੈ ਜੀ, ਮਤਲਬ ਸੋਨੇ ਦੇ ਗਹਿਣੇ ਜੀ ਉਹ ਅਸੀਂ ਰੱਖੇ ਹੋਏ ਨੇ।
ਤੇ ਹੁਣ ਤੁਹਾਡੇ ਕਿਵੇਂ ਕਿ ਧਮਕੀਆਂ ਕਿਹਨਾਂ ਦੀ ਆ ਰਹੀਆਂ ਤੁਹਾਨੂੰ ਨਾ?
ਧਮਕੀ ਸਾਨੂੰ ਕੈਨੇਡਾ ਤੋਂ ਵੀ ਆ ਰਹੇ ਨੇ ਕਈ ਵਾਰ। ਇਹਨਾਂ ਦੇ ਜਿਹੜੇ ਸੋਨੂੰ ਹੋਣੀ ਨੇ, ਮਤਲਬ ਕਿ ਦਿਲਪ੍ਰੀਤ ਦੇ ਸਾਲਾ ਜੀ ਨੇ ਉਹ, ਅਤੇ ਮਤਲਬ ਕਿ ਉਹ ਕਿ ਸਾਨੂੰ ਤੰਗ ਪਰੇਸ਼ਾਨ ਵੀ ਬਹੁਤ ਕਰਦੇ ਨੇ ਅਤੇ ਮਤਲਬ ਉਹ ਕਹਿੰਦੇ ਨੇ ਵੀ ਤੁਸੀਂ ਆਪਣੀ ਰਿਪੋਰਟ ਵਾਪਸ ਲੈ ਲਓ, ਜਾਂ ਸਾਡੇ 'ਤੇ ਕੋਈ ਕਾਨੂੰਨੀ ਕਾਰਵਾਈ ਕੀਤੀ ਤਾਂ ਵੀ ਇਹ ਨਾ ਤੁਹਾਨੂੰ ਨੁਕਸਾਨ ਕਰਾਂਗੇ ਜਾਂ ਤੁਹਾਡੇ ਘਰਦਿਆਂ ਨੂੰ ਜੀ। ਮਤਲਬ ਕਿ ਸਾਡੇ ਪਰਿਵਾਰ ਨੂੰ ਵੀ ਖਤਰਾ ਜੀ ਉਹਨਾਂ ਤੋਂ।
ਤੁਸੀਂ ਕਿੰਨੀ ਤਰੀਕ ਨੂੰ ਆ ਜਿਹੜੀ ਰਿਪੋਰਟ ਦਰਜ ਕਰਾਈ ਸੀਗੀ?
ਅਸੀਂ ਮਤਲਬ ਕਿ ਪਹਿਲਾਂ ਤਾਂ ਜੀ 9ਵੇਂ ਮਹੀਨੇ ਦੇ ਵਿੱਚ ਰਿਪੋਰਟ ਦਰਜ ਕਰਵਾਈ ਸੀ, ਜਦੋਂ ਮੇਰੇ ਹਸਬੈਂਡ ਨੇ ਆਉਣਾ ਸੀਗਾ ਜੀ, ਉਹਨਾਂ ਤੋਂ ਪਹਿਲਾਂ ਕਰਵਾਈ ਸੀਗੀ। ਜਦੋਂ ਸਾਨੂੰ ਫੋਨ ਕਰਨ ਲੱਗ ਗਏ ਸੀ ਵੀ 2 ਲੱਖ ਦੇਵੋ, 1.5 ਲੱਖ ਦੇਵੋ, ਵੀ ਤਾਂ ਅਸੀਂ ਤੁਹਾਡਾ ਬੰਦਾ ਭੇਜਾਂਗੇ। ਅਸੀਂ ਇਹਨਾਂ ਨੂੰ ਕਿਹਾ ਵੀ ਸਾਡਾ ਬੰਦਾ ਜੀ ਜਿਵੇਂ ਤੁਸੀਂ ਲੈ ਕੇ ਗਏ ਸੀ ਵੀ ਸਹੀ ਸਲਾਮਤ ਸਾਡੇ ਬੰਦਾ ਘਰ ਭੇਜ ਦਿਓ। ਅਤੇ ਦਿਲਪ੍ਰੀਤ ਸਿੰਘ ਮੈਨੂੰ ਕਹਿੰਦੇ ਜੀ ਫੋਨ 'ਤੇ, ਅਸੀਂ ਕਿਹੜਾ ਤੁਹਾਡੇ ਬੰਦੇ ਦਾ ਅਚਾਰ ਪਾਉਣਾ ਹੈ, ਤੇਰਾ ਬੰਦਾ ਸਹੀ ਸਲਾਮਤ ਘਰੇ ਆਊਗਾ। ਇਹਨਾਂ ਨੇ ਮਤਲਬ ਕਿ ਇੱਦਾਂ ਦੀ ਲੈਂਗੁਏਜ 'ਚ ਸਾਡੇ ਨਾਲ ਗੱਲ ਕੀਤੀ ਹੈ ਜੀ। ਮਤਲਬ ਕਿ ਬਹੁਤ ਤੰਗ ਪਰੇਸ਼ਾਨ ਵੀ ਕਰਦੇ ਨੇ, ਪੈਸਿਆਂ ਦੀ ਮੰਗ ਬਹੁਤ ਜ਼ਿਆਦਾ ਕੀਤੀ ਹੈ ਜੀ ਇਹਨਾਂ ਨੇ। ਮਤਲਬ ਕਿ ਅਸੀਂ ਤਾਂ ਇਹੀ ਇਨਸਾਫ ਚਾਹੁੰਦੇ ਵੀ ਸਾਡਾ ਛੇਤੀ ਤੋਂ ਛੇਤੀ ਇਨਸਾਫ ਹੋਵੇ ਅਤੇ ਵੀ ਕਾਨੂੰਨੀ ਕਾਰਵਾਈ ਜਿਹੜੀ ਬਣਦੀ ਹੈ ਉਹ ਕੀਤੀ ਜਾਵੇ ਇਹਨਾਂ 'ਤੇ।
ਮਨਪ੍ਰੀਤ ਕੌਰ ਨਾ ਚਮਕੀਲਾ ਸਿੰਘ ਦੀ ਵਾਈਫ ਨੇ ਇੱਕ ਦਰਖਾਸਤ ਦਿੱਤੀ ਸੀਗੀ ਮਾਨਯੋਗ ਐਸਐਸਪੀ ਸਾਹਿਬ ਨੂੰ। ਉਹਦੀ ਪੜਤਾਲ ਤੋਂ ਬਾਅਦ ਮੁਕੱਦਮਾ ਦਰਜ ਕੀਤਾ ਗਿਆ ਸੀ।
ਚਮਕੀਲੇ ਨੂੰ ਇਹ ਦਿਲਪ੍ਰੀਤ ਨਾਮ ਦੇ ਵਿਅਕਤੀ ਇੱਥੇ ਏਜੰਟੀ ਦਾ ਕੰਮ ਕਰਦਾ ਸੀ ਸਮਰਾਲੇ, ਉਹਨੇ ਦੁਬਈ ਭੇਜਣ ਵਾਸਤੇ Work Permit 'ਤੇ ਪੈਸੇ ਲਏ ਸੀਗੇ, ਪਰ ਉਹਨੂੰ Work Permit ਦੀ ਬਜਾਏ ਉਹਨੂੰ ਜਿਹੜਾ ਹੈਗਾ ਟੂਰਿਸਟ ਵੀਜ਼ੇ 'ਤੇ ਭੇਜ ਦਿੱਤਾ ਗਿਆ ਅਤੇ ਅੱਗੇ ਉਹਨੂੰ ਤਨਖਾਹ ਵਗੈਰਾ ਵੀ ਨਹੀਂ ਦਿੱਤੀ ਗਈ। ਫਿਰ ਕਾਫੀ ਇਹਨਾਂ ਦੀ ਜੱਦੋ-ਜਹਿਦ ਤੋਂ ਬਾਅਦ ਜਗਰਾਉਂ ਦੀ ਇੱਕ ਹੈਲਪਿੰਗ ਹੈਗੀ ਟੀਮ, ਉਹਨੇ ਉੱਥੋਂ ਜਿਹੜਾ ਹੈਗਾ ਇਹਨੂੰ ਵਾਪਸ ਬੁਲਵਾ ਕੇ ਘਰੇ ਬੁਲਵਾਇਆ। ਇਹ ਹੁਣ ਇੰਡੀਆ ਆਇਆ ਹੋਇਆ ਅਤੇ ਉਹਦੇ ਸੰਬੰਧ ਵਿੱਚ ਦਿਲਪ੍ਰੀਤ ਉਹਨਾਂ ਦੇ ਖਿਲਾਫ ਇੱਕ ਮੁਕੱਦਮਾ ਦਰਜ ਕੀਤਾ ਗਿਆ ਹੈਗਾ।
ਸਰ, ਕੋਈ ਉਹਨਾਂ ਵੱਲੋਂ ਕੋਈ ਫੋਨ ਕਾਲ ਵਗੈਰਾ, ਥ੍ਰੈਟ ਵਗੈਰਾ ਵੀ ਦਿੱਤੀਆਂ ਗਈਆਂ ਵੀ ਕੋਈ ਅਫਸਰਾਂ ਨਾਲ ਕੁਛ ਹੈ ਉਹਨਾਂ ਤੋਂ?
ਨਹੀਂ, ਉਹਦੇ ਵਿੱਚ ਜਿਹੜਾ ਅਸੀਂ ਪਰਚਾ ਦਰਜ ਹੋਇਆ, ਉਹਦੇ ਵਿੱਚ ਆਲਰੇਡੀ ਥ੍ਰੈਟਿੰਗ ਬਾਰੇ ਲਿਖਿਆ ਗਿਆ ਵੀ ਸਾਨੂੰ ਥ੍ਰੈਟ ਕੀਤਾ ਗਿਆ। ਉਹਦੇ ਸੰਬੰਧ ਦੇ ਵਿੱਚ ਉਹਦੇ ਵਿੱਚ ਦਰਜ ਕੀਤਾ ਗਿਆ ਹੈਗਾ। ਉਹ ਆਲਰੇਡੀ ਪਰਚਾ ਦਰਜ ਹੈ। ਜਿਹੜਾ ਪਰਚਾ ਹੈਗਾ ਉਹ ਅੰਡਰ ਸੈਕਸ਼ਨ 406, 420, 504, 506 ਤੇ 24 ਇਮੀਗ੍ਰੇਸ਼ਨ ਐਕਟ ਦੇ ਤਹਿਤ ਦਿਲਪ੍ਰੀਤ ਦੇ ਖਿਲਾਫ ਮੁਕੱਦਮਾ ਦਰਜ ਕੀਤਾ ਗਿਆ।
ਕਿਹੜੀਆਂ ਧਾਰਾ? ਸਰ, ਇਹਦੀ ਗ੍ਰਿਫਤਾਰੀ ਹੋ ਚੁੱਕੀ ਹੈ ਜੀ?
ਨਹੀਂ, ਅਜੇ ਨਹੀਂ ਹੋਈ, ਰੇਡਾਂ ਜਾਰੀ ਨੇ।
ਖੰਨਾ ਤੋਂ ਪੱਤਰਕਾਰ ਪਰਮਜੀਤ ਸਿੰਘ ਧੀਮਾਨ ਦੀ ਖਾਸ ਰਿਪੋਰਟ।
ਕੇਸ ਕੂਸ ਤਾਂ ਚੱਲਿਆ ਹੋਣਾ?
ਦਿਲਪ੍ਰੀਤ ਨਾਲ।
ਹਾਂਜੀ, ਦਿਲਪ੍ਰੀਤ ਨਾਲ।
ਹਾਂਜੀ।
ਮੈਨੂੰ ਅੱਜ ਪਤਾ ਲੱਗਿਆ ਉਸ ਚੀਜ਼ ਦਾ। ਮੈਂ ਤੁਹਾਨੂੰ ਇਹ ਕਹਿਣਾ ਸੀ, ਮੈਂ ਤੁਹਾਨੂੰ ਵਾਰਨਿੰਗ ਦੇਣੀ ਆ ਵੀ ਤੁਸੀਂ ਜਿੰਨਾ ਜ਼ੋਰ ਲਾਉਣਾ ਲਾ ਲਓ, ਮੇਰਾ ਲੱਗੇ 10 ਲੱਖ, ਮੇਰਾ ਲੱਗੇ 20 ਲੱਖ, ਮੈਂ ਭੂਤਨੀਆਂ ਘੁਮਾ ਦੇਣੀ ਸਾਰਿਆਂ ਦੀ, ਤੁਹਾਨੂੰ ਦੱਸਦਾ।
ਹੂੰ ਹੂੰ ਹੂੰ। ਨਹੀਂ
ਪੈਸਾ ਇੱਕ ਨਹੀਂ ਦੇਣਾ, ਪਰ ਮੈਨੂੰ ਸਾਰੀ ਸਟੋਰੀ ਪਤਾ ਲੱਗ ਗਈ ਆ। ਮੈਂ ਤੁਹਾਨੂੰ ਦੱਸ ਦਿੰਦਾ, DIG Ashish Chaudhary ਮੇਰਾ ਫਰੈਂਡ ਆ, ਐਡਮਿਨਿਸਟ੍ਰੇਟਰ 4 ਫਲੋਰ ਤੇ ਬੈਠਦਾ ਆ। ਮੈਂ ਹਾਲੇ ਤੱਕ ਉਹਨੂੰ ਫੋਨ ਨਹੀਂ ਕਰਿਆ, ਮੈਨੂੰ ਤਾਂ ਅੱਜ ਹੀ ਪਤਾ ਲੱਗੀ ਸਾਰੀ ਸਟੋਰੀ ਇਹ।
ਨਹੀਂ, ਇਹ ਕੀ ਤੁਸੀਂ ਧਮਕੀ ਦੇ ਮੇਰੀ ਗੱਲ ਸੁਣੋ।
ਮੇਰਾ 10 ਲੱਗੇ, ਮੇਰਾ 20 ਲੱਗੇ, ਮੇਰਾ 30 ਲੱਗੇ, ਮੇਰਾ 50 ਲੱਗੇ, ਮੈਂ ਤੁਹਾਨੂੰ ਦੱਸਤਾ। ਤੁਸੀਂ ਅੱਜ ਜਿਹੜੀ ਉਹਨੂੰ ਇੱਕ ਤੁਸੀਂ ਇੱਕ ਕਮੈਂਟ ਕਰਿਆ ਉਹਨੂੰ ਅੱਜ ਵੀ ਮੇਰੀ ਬਾਂਹ ਟੁੱਟੀ ਹੈ, ਮੇਰੀ ਬਾਂਹ ਠੀਕ ਕਰਾ, 10 ਲੱਗੇ 20 ਲੱਗੇ, ਤੁਹਾਡੀ ਤੁਸੀਂ ਠੀਕ ਕਰਾਉਣੀ ਆ। ਮੈਂ ਹੁਣ ਤੁਹਾਨੂੰ ਇਹ ਕਹਿ ਰਿਹਾ ਵੀ ਮੇਰਾ 20 ਲੱਗ ਜੇ, ਮੇਰਾ 50 ਲੱਖ ਵੀ ਲੱਗ ਗਿਆ, ਮੇਰਾ 1 ਕਰੋੜ ਵੀ ਲੱਗ ਗਿਆ ਨਾ, ਮੈਂ ਭੂਤਨੀਆਂ ਘੁਮਾ ਦੇਣੀ ਸਾਰਿਆਂ ਦੀ।
ਨਹੀਂ, ਹੁਣ ਤੁਸੀਂ ਧਮਕੀ ਦੇ ਰਹੇ ਹੋ ਕਿ ਸਮਝਾ ਰਹੇ?
ਮੈਂ ਕੈਨੇਡਾ 'ਚ ਬੈਠਾ।
ਚਲੋ ਠੀਕ ਹੈ ਜੀ।
ਮੈਂ ਤੁਹਾਨੂੰ, ਤੁਸੀਂ ਧਮਕੀ ਸਮਝ ਲਓ ਇਹਨੂੰ, ਜੋ ਮਰਜ਼ੀ ਸਮਝ ਲਓ।
ਅੱਛਾ ਜੀ।
ਤੁਸੀਂ ਹਰਾਸਮੈਂਟ ਕਰ ਰਹੇ ਹੋ ਉਹਨਾਂ ਨੂੰ, ਹੁਣ ਤੁਹਾਨੂੰ ਮੈਂ ਦੱਸੂਗਾ ਵੀ ਹਰਾਸਮੈਂਟ ਕੀ ਹੁੰਦੀ ਆ।
ਚਲੋ ਠੀਕ ਹੈ ਜੀ, ਮੈਂ ਹੁਣ ਆਹੀ ਗੱਲ ਰੱਖਿਓ ਜੀ, ਠੀਕ ਹੈ ਜੀ, ਮੇਰੇ ਨਾਲ ਕੋਈ ਗੱਲ ਨਹੀਂ। ਚਲੋ ਠੀਕ ਹੈ ਜੀ।
ਮੈਂ ਅੱਜ ਹੀ DIG ਸਾਹਿਬ ਨੂੰ ਫੋਨ ਕਰ ਦੇਣਾ ਆ, ਆਸ਼ੀਸ਼ ਚੌਧਰੀ ਸਾਹਿਬ ਨੂੰ।
ਜੀ।
ਉਹ ਛੁੱਟੀ ਤੇ ਸੀਗੇ, ਮੇਰੀ ਗੱਲ ਨਹੀਂ ਹੋਈ ਹੈਗੀ ਉਹਨਾਂ ਦੀ। ਹੁਣ ਮੈਂ ਤੁਹਾਨੂੰ ਦੱਸੂਗਾ ਵੀ ਤੁਸੀਂ ਹਰਾਸਮੈਂਟ ਕਿਸੇ ਨੂੰ ਕਿਵੇਂ ਕਰੀਦਾ।
ਬਸ ਠੀਕ ਹੈ ਜੀ, ਫਿਰ ਮੇਰੇ ਨਾਲ ਬਹਿਸ ਕਰਨ ਦੀ ਲੋੜ ਨਹੀਂ ਜੀ।
ਹੁਣ ਇਹ ਤੁਸੀਂ ਆਪਣੇ ਪੱਲੇ ਬੰਨ ਲਿਓ। ਹੁਣ ਤੁਸੀਂ ਹੁਣ ਮੈਂ ਕੇਸ ਵੀ ਅਸੀਂ ਹੁਣ ਕੇਸ ਕਰਾਂਗੇ, ਹੁਣ ਕੇਸ ਹੀ ਤੋੜਾਂਗੇ ਆਪਾਂ। ਹੁਣ ਥਾਣਿਆਂ ਥੂਣਿਆਂ ਵਾਲਾ ਕੰਮ ਖਤਮ ਕਰਨਾ, ਹੁਣ ਅਸੀਂ ਕੇਸ ਵਾਲੀ ਸਾਈਡ ਤੇ ਆ ਜਾਣਾ। ਹੁਣ ਤੁਹਾਨੂੰ ਪਤਾ ਲੱਗੂਗਾ ਵੀ ਕੇਸ ਕੀ ਹੁੰਦਾ ਆ, ਕਚਹਿਰੀਆਂ ਕੀ ਹੁੰਦੀਆਂ ਨੇ।
ਚਲੋ ਠੀਕ,
ਹੁਣ ਤੁਹਾਨੂੰ ਸਾਰੀਆਂ ਚੀਜ਼ਾਂ ਘੁਮਾਵਾਂਗੇ ਅਸੀਂ।
ਚਲੋ ਠੀਕ ਹੈ ਫਿਰ, ਬਹੁਤ ਵਧੀਆ ਗੱਲ ਹੈ। ਤੁਸੀਂ ਐਂ ਦੱਸ ਦਿਓ।
ਤੁਸੀਂ ਜਿਹੜਾ ਪਲੇ ਕਰ ਰਹੇ ਹੋ ਨਾ, ਥਾਣਾ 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 ਖੇਡਦੇ ਹੋ, ਤੁਸੀਂ ਕੇਸ ਕਰ ਰਹੇ ਹੋ, ਅਸੀਂ ਆਹ ਕਰ ਦਾਂਗੇ, ਫਲਾਣਾ ਕਰ ਦਾਂਗੇ, ਧਮਕਾਣਾ ਕਰ ਦਾਂਗੇ, ਤੁਸੀਂ ਉਹ ਜਿਹੜਾ ਸਾਡੇ ਨਾਲ ਖੇਡਾਂ ਹੀ ਖੇਡਣ ਲੱਗੇ ਹੋਏ ਹੋ, ਉਹ ਸਾਰੀਆਂ ਖੇਡਾਂ ਹੁਣ ਅਸੀਂ ਤੁਹਾਨੂੰ ਖਿਡਾਵਾਂਗੇ।
ਮੈਂ ਭੱਜਣਾ ਫਿਰ ਤਾਂ ਕੱਟੋਗੇ।
ਮਾਰੇ ਮੇਰੀ ਗੱਲ ਸੁਣ ਵੀਰੇ, ਮੇਰੇ ਨਾਲ ਕੋਈ ਗੱਲ ਨਹੀਂ ਹੋਈ ਪੈਸੇ ਦੀ ਵੀ ਹਾਂ ਤੇ ਇੰਨੇ ਪੈਸੇ ਕੱਟਾਂਗੇ।
ਉਹ ਸਾਲਿਆ ਕੰਮ ਦੀ ਤਾਂ ਹੋਈ ਆ ਵੀ ਕੰਮ ਕਰੇਗਾ।
ਠੀਕ ਹੈ, ਠੀਕ ਹੈ। ਮੇਰੇ ਨਾਲ ਗੱਲ ਹੋਈ ਹੈ ਵੀ ਤੂੰ ਸਾਲਾ ਸਾਲਾ ਨਹੀਂ ਨਹੀਂ ਸਾਲਾ ਕਹਿ ਕੇ ਗੱਲ ਨਹੀਂ, ਤੂੰ ਸਾਲਾ ਕਹਿ ਕੇ ਗੱਲ ਕਰਦਾ।
ਬਿਨਾਂ ਕੰਮ ਕਰੇ
ਮੈਂ ਕਿਹਾ ਤੁਹਾਡਾ ਕਰਜ਼ੇ ਦੇਣਾ ਯਾਰ, ਤੂੰ ਸਾਲਾ ਕਹਿ ਕੇ ਗੱਲ ਕਰਦਾ।
ਦੇਣਾ।
ਕੀ ਲੈਣਾ? ਪੈਸੇ ਦੇ ਕੇ ਆਏ ਵੀਰੇ ਮੈਂ ਉਹਨਾਂ ਨੂੰ।
ਦੇ ਕੇ ਆਇਆ?
ਪੁੱਛ ਤੇਰੇ ਭਰਾ ਨੂੰ।
ਥੱਲੇ ਆ ਤੂੰ।
ਦਿਮਾਗ ਆ ਤੇਰੇ ਵੀਰੇ, ਐਵੇਂ ਕੰਮੇ ਤੋਂ ਮੈਂ ਬਾਹਰ ਭੱਜ।
ਸਾਲਿਆ ਤੂੰ ਕਰਦੇ ਨੂੰ ਮੇਰੇ ਸਾਹਮਣੇ ਉੱਤੇ ਕਾਕਾ ਜੀ ਕਾਕਾ ਮੈਂ ਕਰੂੰਗਾ, ਮੈਂ ਕੰਮ ਕਰਦਾ ਹੁਣ।
ਚੱਲ
ਮੈਂ 2 ਲੱਖ ਰੁਪਇਆ ਦੇ ਕੇ ਜਾਈ ਹੁਣ।
ਮੈਂ ਤੇਰੇ ਹੁਣੇ ਫੋਨ ਕਰਦਾ ਆਪਣੇ।
ਠੀਕ ਆ, ਤੈਨੂੰ ਹੁਣ ਕੁੱਟਾਂਗੇ, ਤੈਨੂੰ ਦੱਸਾਂਗੇ।
ਪੈਸੇ ਵਾਲੇ।